ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਦਿਲਜੀਤ ਦੋਸਾਂਝ ਦਾ ਉਹਨਾਂ ਦੀ ਸਰਦਾਰ ਜੀ 3 ਮੂਵੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਵਿਰੋਧ ਹੋਇਆ ਸੀ, ਪਰ ਵਿਰੋਧ ਦਾ ਕਾਰਨ ਮੂਵੀ ਨਹੀਂ ਸਗੋਂ ਪਾਕਿਸਤਾਨੀ ਐਕਟਰ ਹਾਨੀਆ ਆਮੀਰ ਸੀ। ਪਹਿਲਾਂ ਵਾਲਾ ਵਿਵਾਦ ਠੰਡਾ ਹੀ ਨਹੀਂ ਸੀ ਹੋਇਆ ਤੇ ਪਾਕਿਸਤਾਨੀ ਐਕਟਰ ਹਾਨੀਆ ਆਮੀਰ ਨੂੰ ਲੈ ਕੇ ਇੱਕ ਹੋਰ ਵੱਡਾ ਐਲਾਨ ਦਿਲਜੀਤ ਦੋਸਾਂਝ ਹੋਰਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਉਸੇ ਨੂੰ ਹੀ ਲੈ ਕੇ ਇੱਕ ਵਾਰ ਫਿਰ ਸੋਸ਼ਲ ਮੀਡੀਆ ਉੱਤੇ ਦਿਲਜੀਤ ਦੋਸਾਂਝ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਜਿਵੇਂ ਪਹਿਲਾਂ ਬਾਲੀਵੁੱਡ ਇੰਡਸਟਰੀ ਪੂਰੀ ਦੀ ਪੂਰੀ ਦਿਲਜੀਤ ਨੂੰ ਸਪੋਰਟ ਕਰਦੀ ਸੀ, ਹੁਣ ਹਾਨੀਆ ਆਮੀਰ ਦੇ ਮੂਵੀ ਵਿੱਚ ਹੋਣ ਦੇ ਕਰਕੇ ਦਿਲਜੀਤ ਨੂੰ ਕਾਫੀ ਜ਼ਿਆਦਾ ਹੇਟ ਦਾ ਸਾਹਮਣਾ ਵੀ ਕਰਨਾ ਪਿਆ ਹੈ। ਉਸ ਹੇਟ ਦੀ ਪਰਵਾਹ ਕਰੇ ਬਿਨਾਂ ਦਿਲਜੀਤ ਦੋਸਾਂਝ ਨੇ ਸਰਦਾਰ ਜੀ 4 ਮੂਵੀ ਦੇ ਵਿੱਚ ਵੀ ਹਾਨੀਆ ਆਮੀਰ ਨੂੰ ਪੱਕੇ ਤੌਰ ਉੱਤੇ ਸਿਲੈਕਟ ਕਰ ਲਿਆ ਹੈ, ਜਿਸ ਦਾ ਖੁਲਾਸਾ ਉਹਨਾਂ ਨੇ ਖੁਦ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਕੇ ਕੀਤਾ ਹੈ। ਪਹਿਲਾਂ ਸਰਦਾਰ ਜੀ 4 ਮੂਵੀ ਦੇ ਵਿੱਚ ਨੀਰੂ ਬਾਜਵਾ ਨੂੰ ਸਿਲੈਕਟ ਕੀਤਾ ਜਾਣਾ ਸੀ, ਪਰ ਸਰਦਾਰ ਜੀ 3 ਮੂਵੀ ਦਾ ਵਿਰੋਧ ਹੋਣ ਕਰਕੇ ਨੀਰੂ ਬਾਜਵਾ ਨੇ ਇਸ ਮੂਵੀ ਤੋਂ ਦੂਰੀ ਬਣਾ ਲਈ ਸੀ। ਪਰ ਲੱਗਦਾ ਹੈ ਦਿਲਜੀਤ ਦੋਸਾਂਝ ਦਾ ਪਾਕਿਸਤਾਨੀ ਐਕਟਰੈਸ ਹਾਨੀਆ ਆਮੀਰ ਦੇ ਨਾਲ ਕਾਫੀ ਗੂੜ੍ਹਾ ਪਿਆਰ ਪੈ ਚੁੱਕਿਆ ਹੈ। ਸੋ ਬਾਕੀ ਜੇਕਰ ਤੁਸੀਂ ਵੀ ਦਿਲਜੀਤ ਦੋਸਾਂਝ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।